ਗੰਨਾ ਪਿੰਡ ਵਿੱਚ ਸ਼ਪੈਸ਼ਲ ਆਪ੍ਰੇਸ਼ਨ ਦੌਰਾਨ ਤਿੰਨ ਨਸ਼ਾ ਤਸਕਰ ਗ੍ਰਿਫਤਾਰ, ਇੱਕ ਸੌ ਨਸ਼ੀਲੀਆਂ ਗੋਲੀਆਂ ਬਰਾਮਦ। ਫਿਲੌਰ, ਤੇਰਾਂ ਦਸੰਬਰ। ਫਿਲੌਰ ਸਬ ਡਿਵੀਜ਼ਨ ਦੇ ਉਪ ਪੁਲਿਸ ਕਪਤਾਨ ਸ਼੍ਰੀ ਸਰਵਣ ਸਿੰਘ ਬੱਲ ਪੀਪੀਐਸ ਦੀ ਅਗਵਾਈ ਹੇਠ ਚਲਾਈ ਗਈ ਸਪੈਸ਼ਲ ਕਾਰਵਾਈ ਦੌਰਾਨ ਥਾਣਾ ਫਿਲੌਰ ਦੇ ਇੰਚਾਰਜ ਇੰਸਪੈਕਟਰ ਸੰਜੀਵ ਕਪੂਰ ਦੀ ਟੀਮ ਨੇ ਤਿੰਨ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਦੇ ਕਬਜ਼ੇ ਵਿੱਚੋਂ ਇੱਕ ਸੌ ਨਸ਼ੀਲੀਆਂ ਗੋਲੀਆਂ ਬਰਾਮਦ ਕੀਤੀਆਂ। ਗ੍ਰਿਫਤਾਰ ਕੀਤੇ ਗਏ ਤਸਕਰਾਂ ਵਿੱਚ ਬਲਜੀਤ ਕੌਰ ਵਾਸੀ ਸੰਤੋਖਪੁਰਾ, ਲਾਡੀ ਅਤੇ ਪੱਪੀ ਦੋਵੇਂ ਵਾਸੀ ਨੰਗਲ ਸ਼ਾਮਲ ਹਨ। ਮੁੱਢਲੀ ਜਾਂਚ ਦੌਰਾਨ ਪਤਾ ਲੱਗਿਆ ਕਿ ਇਹ ਤਸਕਰ ਕਾਫੀ ਸਮੇਂ ਤੋਂ ਲੁਕ ਛਿਪ ਕੇ ਨਸ਼ੇ ਦੀ ਸਪਲਾਈ ਕਰ ਰਹੇ ਸਨ ਅਤੇ ਉਹਨਾਂ ਉੱਤੇ ਪਹਿਲਾਂ ਵੀ ਐਨਡੀਪੀਐਸ ਐਕਟ ਤਹਿਤ ਕੇਸ ਦਰਜ ਹਨ। ਪੁਲਿਸ ਨੇ ਤਸਕਰਾਂ ਦਾ ਰਿਮਾਂਡ ਲੈ ਕੇ ਹੋਰ ਜਾਂਚ ਸ਼ੁਰੂ ਕਰ ਦਿੱਤੀ ਹੈ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ।
ਅ, ਨਸ਼ੇ ਦੇ ਖਿਲਾਫ ਅ, ਜੰਗ ਦੇ ਵਿੱਚ ਮਾਨਯੋਗ ਸਰਦਾਰ ਹਰਕਮਲਪ੍ਰੀਤ ਸਿੰਘ ਜੀ ਖੱਕ ਜੀ ਦੀ ਹਦਾਇਤਾਂ ਅਨੁਸਾਰ ਤੇ ਸਾਡੇ ਡੀਐਸਪੀ ਸਰਦਾਰ ਸਰਵਣ ਸਿੰਘ ਬੱਲ ਜੀ ਦੀ ਹਦਾਇਤਾਂ ਤੇ ਜੇਰੇ ਨਿਗਰਾਨੀ ਅ, ਥਾਣਾ ਫਿਲੌਰ ਪੁਲਿਸ ਨੂੰ ਉਸ ਵੇਲੇ ਸਫਲਤਾ ਹਾਸਲ ਹੋਈ ਹੈ ਜਦ ਗੰਨਾ ਪਿੰਡ ਵਿੱਚੋਂ ਸਾਨੂੰ ਅ, ਦੋ ਨੌਜਵਾਨ ਤੇ ਇੱਕ ਲ- ਇੱਕ ਅ, ਲ- ਜਨਾਨੀ ਜੋ ਕਿ ਨਸ਼ੇ ਦੇ ਕਾਰੋਬਾਰ 'ਚ ਲਿਪਤ ਸੀਗੇ ਤੇ ਲੋਕਾਂ ਨੂੰ ਨਸ਼ੀਲੀ ਗੋਲੀਆਂ ਵੇਚਣ ਦਾ ਧੰਦਾ ਕਰਦੇ ਸੀ। ਤੇ ਉਕਤ ਤਿੰਨੋਂ ਨੌਜਵਾਨ ਜੋ ਕਿ ਬਾਈਕ ਤੇ ਅਹ, ਆਪਣੀ ਸਪਲਾਈ ਦੇਣ ਜਾ ਰਹੇ ਸੀ, ਜੋ ਕਿ ਪੁਲਿਸ ਪਾਰਟੀ ਨੂੰ ਦੇਖ ਕੇ ਇੱਕਦਮ ਇਹਨਾਂ ਨੇ ਪ- ਪੁਲਿਸ ਪਾਰਟੀ ਨੇ ਇਹਨਾਂ ਨੂੰ ਰਾਉਂਡ ਅਪ ਕੀਤਾ ਤੇ ਜਾਬਤਾ ਅਨੁਸਾਰ ਇਹਨਾਂ ਦੇ ਖਿਲਾਫ ਕਾਰਵਾਈ ਕਰਦੇ ਸੋ ਇਹਨਾਂ ਤੋਂ ਸੌ ਨਸ਼ੀਲੀ ਗੋਲੀਆਂ, ਜੋ ਕਿ ਐਟੀਜ਼ੋਲਮ ਹੈ, ਜੋ ਕਿ ਇੱਕ ਕਮਰਸ਼ੀਅਲ ਕੁਆਂਟੀਟੀ ਦੀ ਹੈ, ਦੀ ਰਿਕਵਰੀ ਕੀਤੀ, ਜੋ ਰਿਕਵਰੀ ਹੋਣ ਤੋਂ ਬਾਅਦ ਇਹਨਾਂ ਖਿਲਾਫ ਮੁਕੱਦਮਾ ਨੰਬਰ ਤਿੰਨ ਸੌ ਪੈਂਤੀ ਮਿਤੀ ਤੇਰਾਂ ਬਾਰਾਂ ਚੌਵੀ ਅਧੀਨ ਧਾਰਾ ਬਾਈ ਐਨਡੀਪੀਐਸ ਐਕਟ ਦਰਜ ਰਜਿਸਟਰ ਕੀਤਾ ਹੈ। ਤੇ ਦਰਜ ਰਜਿਸਟਰ ਕਰਨ ਉਪਰੰਤ ਇਹਨਾਂ ਦੀ ਗ੍ਰਿਫਤਾਰੀ ਕੰਸੀਡਰ ਕਰਕੇ ਕੋਰਟ ਦੇ ਵਿੱਚ ਪੇਸ਼ ਕੀਤਾ ਤੇ ਅਹ, ਇਹਨਾਂ ਦੇ ਖਿਲਾਫ ਅਹ, ਹੋਰ ਵੀ ਕੋਈ ਥਾਣੇ 'ਚ ਮੁਕੱਦਮਾ ਦਰਜ ਹੈ ਕਿ ਨਹੀਂ, ਇਸ- ਇਸ ਦੀ ਅਸੀਂ ਪੜਤਾਲ ਕਰ ਰਹੇ ਹਾਂ।
ਕਿੱਥੋਂ ਲਿਆਉਂਦੇ ਸੀ, ਕਿੱਥੇ ਵੇਚਦੇ ਸੀ?
ਜੋ ਇਹ ਅ, ਨਸ਼ੀਲੀ ਗੋਲੀਆਂ ਅ, ਲੁਧਿਆਣੇ ਦੇ ਵਿੱਚੋਂ ਕੋਈ ਇਹਨਾਂ ਨੂੰ ਦੇ ਜਾਂਦਾ ਸੀ, ਜੋ ਇਹ ਫੋਨ ਦੇ ਵਿੱਚ ਇਹਨਾਂ ਦੇ ਸੀਗੇ, ਜਿਸ ਦਾ ਅਸੀਂ ਰਿਕਾਰਡ ਹਾਸਲ ਕਰਕੇ ਉਸ ਦੇ ਖਿਲਾਫ ਵੀ ਨਾਮਜ਼ਦਗੀ ਅਮਲ 'ਚ ਲਿਆਵਾਂਗੇ।
ਜਿਹੜੀ ਔਰਤ ਹੈ, ਕਿੰਨੇ ਲੰਮੇ ਸਮੇਂ ਤੋਂ ਵੇਚ ਰਹੀ ਨਸ਼ਾ?
ਔਰਤ ਕਾਫੀ ਲੰਬੇ ਸਮੇਂ ਤੋਂ ਵੇਚਦੀ ਸੀਗੀ, ਜੋ ਕਿ ਵੱਖ-ਵੱਖ ਸਮੇਂ ਵਿੱਚ ਨਾ ਆਪਣਾ ਐਡਰੈਸ ਚੇਂਜ ਕਰ ਲੈਂਦੀ ਸੀ। ਐਡਰੈਸ ਚੇਂਜ ਕਰਨ ਉਪਰੰਤ ਇਹ ਪੁਲਿਸ ਦੇ ਹੱਥ ਨਹੀਂ ਚੜ੍ਹਦੀ ਸੀ ਤੇ ਇਹ ਕਰੀਬ ਛੇ ਮਹੀਨੇ ਇੱਕ ਜਗ੍ਹਾ, ਛੇ ਮਹੀਨੇ ਇੱਕ ਜਗ੍ਹਾ ਇੱਦਾਂ ਰਹਿੰਦੀ ਸੀ, ਪਰ ਫਿਰ ਵੀ ਸਾਡੇ ਫਿਲੌਰ ਪੁਲਿਸ ਦੇ ਹੱਥ ਇਸ ਦੀ ਗ੍ਰਿਫਤਾਰੀ ਕੰਸੀਡਰ ਹੋਈ।
ਕਿੱਥੇ ਦੀ ਰਹਿਣ ਵਾਲੀ ਹੈ ਜਿਹੜੀ?
ਇਹ ਸੰਤੋਖਪੁਰਾ ਮਹੱਲਾ ਫਿਲੌਰ ਦੀ ਰਹਿਣ ਵਾਲੀ।
ਓਕੇ ਓਕੇ ਜੀ।